ਪੰਜਾਬ ਦੀ ਸਾਡੀ ਸਬਜ਼ੀ ਆ, ਉਹ ਸ਼ਾਮ ਨੂੰ ਸਾਊਦੀ ਅਰਬ, ਅਰਬ ਕੰਟਰੀਆਂ 'ਚ ਉਹ ਉਹਨਾਂ ਦੇ ਚੁੱਲ੍ਹੇ ਤੇ, ਉਹਨਾਂ ਦੇ ਗੈਸ ਤੇ ਹੋਊਗੀ।
ਅਰਬ ਕੰਟਰੀ ਉੱਥੇ ਫਸਲ ਹੀ ਨਹੀਂ ਹੁੰਦੀ। ਬਿਲਕੁਲ।
ਕੋਈ ਇਤਿਹਾਸ 'ਚ ਪੁਰਾਣਾ ਦੇਖ ਲਓ, ਚਾਹੇ ਚਾਰ ਛਿੱਟੇ ਵੀ ਪਏ ਆ ਨਾ, ਉਹ ਫਿਰ ਰੱਬ ਵੀ ਰੋਂਦਾ ਨਾ। ਜਵਾਬ ਪੀਐਮ ਮੋਦੀ ਨੂੰ ਵੀ ਦੇਣਾ ਪਊਗਾ, ਜਵਾਬ ਅਮਿਤ ਸ਼ਾਹ ਜੀ ਨੂੰ ਵੀ ਦੇਣਾ ਪਊਗਾ। ਜਦੋਂ ਉਹ ਪੀਐਮ ਬਣੇ ਸੀ, ਕਿਉਂਕਿ ਸਰਦਾਰ ਪੱਗ ਬੰਨੀ ਹੋਈ, ਇਹ ਮਾਣ ਵੀ ਸੀ, ਪਰ ਦੁੱਖ ਇਹ ਹੈਗਾ ਵੀ ਉਹਨਾਂ ਨੇ ਵੀ 95 ਤੋਂ ਲੈ ਕੇ ਕਿਸਾਨਾਂ ਖਾਤਰ ਬਹੁਤਾ ਕੁਛ ਇਹੋ ਜਿਹਾ ਨਹੀਂ ਕੀਤਾ ਹੈਗਾ। ਭੈਣ ਵਿਧਾਇਕ ਆ ਸਾਡੀ ਉੱਥੋਂ ਖਰੜ ਤੋਂ, ਉਹ 5 ਮਿੰਟ 'ਚ ਉਹਨੂੰ ਐ ਸੀਗਾ ਵੀ ਇੱਕ ਟੌਫੀ ਆ, ਚੱਕ ਕੇ ਐ ਫੜਾਤੀ, ਐਮਐਸਪੀ ਦੇਣੀ।
ਚੁਟਕੀ ਮਾਰ ਕੇ।
ਫੇਰ ਬਾਅਦ 'ਚ ਜਦੋਂ ਰਾਜ ਭਾਗ ਆ ਗਏ, ਉਹ ਤੋਂ ਬਾਅਦ ਉਹ ਕਹਿੰਦੇ ਨਹੀਂ, ਇਹ ਸੈਂਟਰ ਦਾ ਮੈਟਰ ਹੈਗਾ, ਸਾਡਾ ਮੈਟਰ ਹੀ ਨਹੀਂ ਤਾਂ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਇਸ ਵਕਤ ਅਸੀਂ Khanauri Border ਦੇ ਉਸ ਹੱਦ ਤੇ ਮੌਜੂਦ ਹਾਂ ਜਿੱਥੇ ਬਾਦਸਤੂਰ ਪਿਛਲੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈਗਾ। jagjit singh dallewal ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਡੈਡਲੌਕ ਹੱਲੇ ਵੀ ਬਣਿਆ ਹੋਇਆ, ਪ੍ਰਸ਼ਾਸਨ ਮੰਗਾਂ ਮੰਨਣ ਲਈ ਤਿਆਰ ਨਹੀਂ ਹੈਗਾ ਤੇ ਇਧਰਲੇ ਪਾਸਿਓਂ ਕਿਸਾਨ ਵੀ ਆਪਣੀ ਜਿਹੜੀ ਮੰਗ ਮਨਵਾਉਣ ਦੀ ਪੂਰੀ ਕਹਾਣੀ ਹੈਗੀ ਆ ਉੱਤੇ ਬਜਦ ਹੈਗੇ ਨੇ। ਸਾਡੇ ਨਾਲ ਭੰਗੂ ਸਾਹਿਬ ਨੇ। ਭੰਗੂ ਸਾਹਿਬ, ਇਹ ਡੈਡਲੌਕ ਟੁੱਟ ਨਹੀਂ ਰਿਹਾ, ਇਹ ਡੈਡਲੌਕ ਨੂੰ ਪਹਿਲਾਂ ਵੀ ਨਜਿੱਠਿਆ ਗਿਆ ਹੈਗਾ, ਕਿਸਾਨ ਜਥੇਬੰਦੀਆਂ ਪਹਿਲਾਂ ਵੀ ਧਰਨੇ ਤੇ ਰਹੀਆਂ ਨੇ। ਇਹ ਡੈਡਲੌਕ ਕਿੱਦਾਂ ਟੁੱਟੂਗਾ, ਕੀ ਲੱਗਦਾ? ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਨਹੀਂ ਚੱਲ ਰਹੀ, ਇਧਰੋਂ ਮੰਗਾਂ ਨੂੰ ਮਨਵਾਉਣ ਦੇ ਲਈ ਕੋਈ ਉਧਰੋਂ ਸੁਨੇਹਾ ਨਹੀਂ ਆ ਰਿਹਾ, ਤੇ ਕਿੱਦਾਂ ਅੱਗੇ ਸਥਿਤੀ ਬਣੂਗੀ ਇਹਦੀ?
ਉਹ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਡੈਡਲੌਕ ਦੀ ਗੱਲ ਕੀਤੀ ਆ, ਅਸੀਂ 13 ਫਰਵਰੀ ਤੋਂ ਬੈਠੇ ਆ।
ਜੀ ਜੀ।
ਔਰ ਸੈਕਿੰਡ ਗੱਲ ਇਹ ਹੈਗੀ ਆ ਵੀ ਜਿਹੜੇ ਡੱਲੇਵਾਲ ਸਾਹਿਬ 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਆ, ਇਹ ਡੈਡਲੌਕ ਖੋਲ੍ਹਣ ਲਈ ਨਹੀਂ ਬੈਠੇ ਮਰਨ ਵਰਤ।
ਹੂੰ ਹੂੰ ਹੂੰ
ਦਿਨ ਪ੍ਰਤੀ ਦਿਨ ਉਹ ਮੌਤ ਵੱਲ ਜਾ ਰਹੇ ਨੇ, ਕਿਉਂਕਿ ਜੋ ਬੰਦੇ ਨੂੰ ਅੱਜ 32ਵਾਂ ਦਿਨ ਹੋ ਗਿਆ, ਸਾਡੀ ਬੜੀ ਸਤਿਕਾਰਯੋਗ ਸ਼ਖਸੀਅਤ ਆ ਔਰ ਐਸਕੇਐਮ ਨਾਨ ਪੋਲੀਟੀਕਲ ਦੀ ਕਨਵੀਨਰ ਹੈਗੇ ਆ ਭਾਰਤ ਦੇ।
ਹੂੰ
ਮੈਂ ਸਮਝਦਾ ਵੀ ਇਹ ਸਰਕਾਰਾਂ ਨੂੰ ਦੇਖਣਾ ਪਵੇਗਾ ਵੀ 13 ਫਰਵਰੀ ਤੋਂ ਅਸੀਂ ਕਿਉਂ ਨਹੀਂ ਇਹਨਾਂ ਦੀ ਸੁਣੀ, ਚਾਰ ਮੀਟਿੰਗਾਂ ਕਰਕੇ।
ਹੂੰ ਹੂੰ ਬਿਲਕੁਲ।
ਉਸ ਤੋਂ ਅੱਗੇ ਜਾਈਏ, ਸਟੇਟ ਦਾ ਕੀ ਰੋਲ ਹੋਣਾ ਚਾਹੀਦਾ? ਸਟੇਟ ਵੀ ਚੁੱਪ ਆ।
ਹੂੰ
ਸਟੇਟ ਹੁਣ 29ਵੇਂ ਦਿਨ ਬਾਅਦ ਉਹਨਾਂ ਦੇ ਸੀਐਮ ਮਾਨ ਦੀ ਆਪਣੇ ਸਮਾਧੀ ਖੁੱਲੀ, ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਕੈਬਨਿਟ ਆ, ਸਾਰੀ ਟੀਮ ਇੱਥੇ ਆਈ ਆ, ਸੋ ਆ ਵੀ ਰਹੇ ਨੇ।
ਮੰਤਰੀ। ਹੂੰ ਹੂੰ ਹੂੰ
ਸੋ ਮੈਂ ਸਮਝਦਾ ਵੀ ਜਿਹੜਾ ਆਉਣਾ, ਦੇਖੋ ਰੋਕ ਕਿਸੇ ਨੂੰ ਨਹੀਂ ਸਕਦੇ, ਅਸੀਂ ਤਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸੋ ਇੱਕ ਗੱਲ ਨੂੰ ਆ ਵੀ ਜਿੱਥੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿੱਥੇ ਉਹ ਪ੍ਰੈਸ਼ਰ ਬਣਾ ਸਕਦੇ ਆ, ਉੱਥੇ ਉਹਨਾਂ ਨੂੰ ਵੱਧ ਜ਼ੋਰ ਲਾਉਣਾ ਚਾਹੀਦਾ।
ਜੀ,
ਜਿਹੜਾ ਇੱਧਰ ਆਉਣੇ ਨੂੰ ਸਮਾਂ ਬਰਬਾਦ ਕਰਦੇ ਆ, ਖਰਾਬ ਕਰਦੇ ਆ, ਕਿਉਂਕਿ 32ਵਾਂ ਦਿਨ ਘੱਟ ਨਹੀਂ ਹੁੰਦਾ।
ਖਰਾਬ ਕਰ ਰਿਹਾ। ਹੂੰ ਹੂੰ
ਸੋ ਉਹਨਾਂ ਚੀਜ਼ਾਂ ਕੰਨੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਔਰ ਦੂਜੀ ਗੱਲ ਮੈਂ ਜਿਹੜੀ ਕਰਾਂ, ਇਹ ਸਰਕਾਰਾਂ ਨੂੰ ਦੇਖਣਾ ਹੁਣ, ਇਹ ਸੈਂਟਰ ਸਰਕਾਰ ਦਾ ਅੜੀਅਲ ਰਵੱਈਆ ਜਿਹੜੀ ਪਹਿਲਾਂ ਤੋਂ ਹੀ ਰਿਹਾ, ਅਮਿਤ ਸ਼ਾਹ ਜੀ, ਪੀਐਮ ਮੋਦੀ ਜੀ।
ਹੂੰ ਹੂੰ ਹੂੰ
ਹੁਣ ਸਭ ਤੋਂ ਵੱਡੀ ਗੱਲ, ਅਗਰ ਡੱਲੇਵਾਲ ਸਾਹਿਬ ਸਿੱਧੀਆਂ ਗੱਲਾਂ 'ਚ ਆਈਏ, ਆਪਾਂ ਸ਼ਹੀਦੀ ਪਾ ਦਿੰਦੇ ਹਾਂ, ਆਪਣੀਆਂ ਮੰਗਾਂ ਮਨਾਉਣੇ ਖਾਤਰ ਮੰਗਾਂ ਨਹੀਂ ਮੰਨੀਆਂ, ਜਾਨ ਦੇ ਦਿੰਦੇ ਹਾਂ, ਤਾਂ ਸਟੇਟ ਵੀ ਕਿਤੇ ਫਰਕ ਨਹੀਂ ਹੋਊਗੀ। ਔਰ ਜਵਾਬ PM Modi ਨੂੰ ਵੀ ਦੇਣਾ ਪਊਗਾ, ਜਵਾਬ ਅਮਿਤ ਸ਼ਾਹ ਜੀ ਨੂੰ ਵੀ ਦੇਣਾ ਪਊਗਾ। ਇਹ ਹੁਣ ਦੇਖੋ, ਅਸੀਂ ਤਾਂ ਮੰਗਾਂ ਮਨਾਉਣ ਲਈ ਬੈਠੇ ਹਾਂ, ਡੈੱਡ ਲੌਕ ਖੋਲ੍ਹਣਾ ਨਾ ਖੋਲ੍ਹਣਾ ਇਹ ਸਰਕਾਰਾਂ ਦੇ ਹੱਥ 'ਚ ਹੈਗਾ। ਡੈੱਡ ਲੌਕ ਮੰਗਾਂ ਮਨਾਉਣ ਲਈ ਅਸੀਂ 10 ਮਹੀਨੇ ਬੜਾ ਸਬਰ ਨਾਲ ਇੰਤਜ਼ਾਰ ਕੀਤਾ, ਜ਼ਬਰ ਦਾ ਮੁਕਾਬਲਾ ਬੜੇ ਸਬਰ ਨਾਲ ਕੀਤਾ। ਹੁਣ ਵੇਖਣਾ ਇਹ ਹੋਵੇਗਾ ਵੀ 32 ਦਿਨ ਹੋ ਗਏ ਤੋਂ ਵੱਡਾ ਸਬਰ ਵੀ ਕੀ ਹੋ ਸਕਦਾ।
ਮੈਂ ਕੁਝ ਕਿਸਾਨ ਆਗੂਆਂ ਦੀਆਂ ਟਿੱਪਣੀਆਂ ਸੁਣ ਰਿਹਾ ਸੀ ਜਿਹੜੇ ਇਸ ਸੰਘਰਸ਼ ਦੇ ਨਾਲ ਹੱਲੇ ਹਿੱਸਾ ਨਹੀਂ ਬਣੇ, ਹਾਲਾਂਕਿ ਉਹ ਜਿਹੜਾ ਦਿੱਲੀ ਵਾਲਾ ਸੰਘਰਸ਼ ਸੀਗਾ ਉਹਦੇ ਵਿੱਚ ਸ਼ਾਮਿਲ ਸੀਗੇ। ਕਹਿੰਦੇ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖ ਕੇ ਅੰਦੋਲਨ ਨੂੰ ਫਸਾ ਦਿੱਤਾ, ਕਹਿੰਦੇ ਮਰਨ ਵਰਤ ਨਹੀਂ ਰੱਖਣਾ ਚਾਹੀਦਾ ਸੀ। ਅੱਜ ਵੀ ਕਹਿੰਦੇ ਅਸੀਂ ਇਹੀ ਕਹਿੰਦੇ ਕਿ ਮਰਨ ਵਰਤ ਛੱਡੋ, ਆਪਾਂ ਦੁਬਾਰਾ ਪੰਜਾਬ ਆਈਏ, ਇਕੱਠੇ ਹੋ ਕੇ ਮੋਰਚਾ ਜਿਹੜਾ ਲਾਉਣਾ ਹੈਗਾ ਲਾਈਏ। ਇਹ ਜਿਹੜੀ ਇਹ ਟਿੱਪਣੀਆਂ ਆ ਰਹੀਆਂ, ਰੁਲਦੂ ਸਿੰਘ ਮਾਨਸਾ ਦਾ ਮੈਂ ਜ਼ਿਕਰ ਕਰਦਾ ਚਲਾਂ, ਉਹਨਾਂ ਨੇ ਵੀ ਇਹ ਟਿੱਪਣੀ ਕੀਤੀ ਹੈ, ਉਹਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਜਿਹੜਾ ਰੁਲਦੂ ਮਾਨਸਾ ਦਾ ਤੁਸੀਂ ਨਾਂ ਲਿਆ, ਉਹਨੂੰ ਬਹੁਤੀ ਸੀਰੀਅਸ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿਹੜਾ ਇਨਸਾਨ ਦਿੱਲੀ ਦੇ ਵਿੱਚ ਐਡਾ ਵੱਡਾ ਘੋਲ ਸੀ, ਆਪ ਦੀ ਕਾਰ ਦਾ ਸ਼ੀਸ਼ਾ ਭੰਨ ਕੇ ਫੇਮਸ ਹੋਣਾ, ਔਰ ਇੱਕ ਨਾਨ ਪੋਲੀਟੀਕਲ ਉਦੋਂ ਮੋਰਚਾ ਸੀਗਾ, SKM ਦੀ ਬੇਇੱਜ਼ਤੀ ਕਰਾਉਣੀ, ਉਹ SKM ਦੀ ਨਹੀਂ ਹੋਈ। SKM ਤਾਂ ਇੱਕ ਨਾਂ ਹੈ, ਉਹਦੇ ਵਿੱਚ ਜਥੇਬੰਦੀਆਂ ਕੰਮ ਕਰਦੀਆਂ। ਜਥੇਬੰਦੀ ਚੀਜ਼ ਕੀ ਯਾਰ, ਸਭ ਤੋਂ ਵੱਡੀ ਗੱਲ ਤਾਂ ਪੂਰਾ ਜਨ ਅੰਦੋਲਨ ਸੀ, ਪੂਰੇ ਭਾਰਤ ਦੇ ਵਰਲਡ ਦੇ ਲੋਕ ਸੀ ਨਾ। ਸੋ ਮੈਂ ਸਮਝਦਾ ਉਹਨਾਂ ਦਾ ਬਹੁਤਾ ਸੀਰੀਅਸ ਨਹੀਂ ਲੈਣਾ ਚਾਹੀਦਾ, ਜਿਹੜੇ ਬੰਦੇ ਨੇ ਕਿੰਤੂ ਪਰੰਤੂ ਕਰਨਾ ਉਹਨੇ ਕਰਦੇ ਰਹਿਣਾ। ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਜਿਹੜੀ ਸੋਚ ਆ MSP guarantee ਕਾਨੂੰਨ ਦੀ ਇੱਕ ਗੱਲ, ਦੂਜੀ ਗੱਲ ਹੈਗੀ ਆ ਜਿਹੜੀ ਆਪਾਂ ਕਰਜ਼ਾ ਮੁਕਤੀ ਦੀ ਗੱਲ। ਹੋ ਸਕਦਾ ਰੁਲਦੂ ਸਿੰਘ ਮਾਨਸਾ ਨਾ ਸਹਿਮਤ ਹੋਣ ਇਹਨਾਂ ਚੀਜ਼ਾਂ ਨਾਲ, ਹੋ ਸਕਦਾ ਉਗਰਾਹਾਂ ਜੀ ਵੀ ਨਾ ਸਹਿਮਤ ਹੋਣ ਇਹਨਾਂ ਨਾਲ, ਹੋ ਸਕਦਾ ਜਿਹੜੇ ਵੀ ਅਦਰ ਕੋਈ ਵੀ ਕਿੰਤੂ ਪਰੰਤੂ ਕਰਦਾ। ਸੋ ਮੈਂ ਸਮਝਦਾ 10 ਮਹੀਨੇ ਤੋਂ ਨਾ ਜਿਹੜਾ ਬੰਦਾ ਬੈਠੇ ਨੇ ਉਹ ਐਦਾਂ ਨਹੀਂ ਹੁੰਦਾ ਵਾਪਸ, ਕੋਈ ਬਿਨਾਂ ਪ੍ਰਾਪਤੀ ਕਰੇ ਵਾਪਸ ਚਲੇ ਜਾਂਦੇ। ਇੱਕ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਮੋਰਚਾ ਫਸਾ ਦਿੱਤਾ ਗਿਆ, ਤੁਸੀਂ ਕਿਹਾ ਵੀ ਕੁਛ ਆਗੂ ਕਹਿੰਦੇ ਨੇ। ਦੇਖੋ, ਮੈਂ ਕਲੀਅਰ ਇਹ ਕੱਟ ਕਰਨਾ ਚਾਹੁੰਦਾ, ਮੋਰਚਾ ਫਸਾਉਣੇ ਦਾ ਇਹ ਹੁੰਦਾ ਵੀ ਡੱਲੇਵਾਲ ਸਾਹਿਬ ਤੋਂ ਬਿਨਾਂ, ਡੱਲੇਵਾਲ ਸਾਹਿਬ ਸ਼ਹਾਦਤ ਦੇ ਗਏ, ਉਸ ਤੋਂ ਬਾਅਦ ਮੋਰਚਾ ਬੰਦ ਹੋ ਗਿਆ। ਇਹ ਤਾਂ ਬੜੀ ਲੰਬੀ ਕੜੀ ਹੈਗੀ ਆ ਜੀ। ਸੁਖਜੀਤ ਸਿੰਘ ਜਿਸ ਦਿਨ ਡੱਲੇਵਾਲ ਸਾਹਿਬ ਨੂੰ 26 ਨਵੰਬਰ ਨੂੰ ਰਾਤ ਨੂੰ ਚੁੱਕਿਆ ਸੀਗਾ, ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋ ਝੰਡੇ ਬੈਠੇ ਤੇ ਜੋ ਕੜੀ ਤਹਿਤ ਨਾਨ ਪੋਲੀਟੀਕਲ ਮੋਰਚੇ ਦਾ ਫੈਸਲਾ ਹੋਇਆ, ਜਾਂ ਉਹਦੇ ਵਿੱਚ ਦੋਨੇ ਫੋਰਮਾਂ ਵੱਲੋਂ ਤੈਅ ਹੋਇਆ, ਤਾਂ ਉਸ ਕੜੀ ਤਹਿਤ ਬਹੁਤ ਕੜੀ ਲੰਬੀ ਹੈਗੀ ਆ।
ਚੁੱਕ ਕੇ ਲੱਗੇ। ਬੈਠ ਗਏ ਸੀ।
ਅਸੀਂ ਇੱਕ
ਇੱਕ ਤੋਂ ਬਾਅਦ ਯਾਨੀ ਕਿ ਇੱਕ ਬੰਦਾ ਤਿਆਰ ਹੈਗਾ ਡੱਲੇਵਾਲ ਸਾਹਿਬ।
ਬਿਲਕੁਲ ਹਾਂ, ਮੋਰਚਾ ਉਦੋਂ ਪਲਦਾ ਹੁੰਦਾ ਵੀ ਇਸ ਤੋਂ ਬਾਅਦ ਸਾਡੇ ਕੋਲ ਰਸਤਾ ਨਹੀਂ ਹੈਗਾ ਜੀ ਕੋਈ। ਸੌਰ ਦੂਜੀ ਗੱਲ ਹੈਗੀ ਆ, ਇਹ ਆਗੂਆਂ ਨੇ ਕਹਿਣਾ ਹੈਗਾ ਵਾ, ਕਿਉਂਕਿ ਜਿਹੜੇ ਕਿੰਤੂ ਪਰੰਤੂ ਕਰਦੇ ਨੇ ਉਹ ਸੋਚਣ ਇੱਕ, ਕਿਉਂਕਿ ਜਦੋਂ ਤੋਂ ਜਥੇਬੰਦੀਆਂ ਹੋਣ ਚਾਹੀਆਂ, ਕਿਸੇ ਨੇ ਇਹ ਗੱਲ ਕਿਸੇ ਵੀ ਆਗੂ ਨੇ ਕਿਤੇ ਇਹੋ ਜਿਹਾ ਉਪਰਾਲਾ ਕੀਤਾ ਹੋਵੇ, ਹੋ ਸਕਦਾ ਡੱਲੇਵਾਲ ਸਾਹਿਬ ਨੂੰ ਨਾ ਬੈਠਣਾ ਪੈਂਦਾ ਅੱਜ ਮਰਨ ਵਰਤ ਤੇ ਨਾ ਬੈਠਣਾ ਪੈਂਦਾ, ਕਿਉਂਕਿ ਜੇ ਕਿਸੇ ਨੇ ਆਪਣੀ ਜਾਨ ਪਹਿਲਾਂ ਦਿੱਤੀ ਹੁੰਦੀ। ਮੈਂ ਸਮਝਦਾ ਵੀ ਇੱਕ ਨਾਨ ਪੋਲੀਟੀਕਲ ਦੀ ਵੱਡੀ ਸੋਚ ਹੈਗੀ ਐਸਕੇਐਮ ਨਾਨ ਪੋਲੀਟੀਕਲ ਦੀ, ਔਰ ਦੂਜੀ ਜਿਹੜੀ ਡੱਲੇਵਾਲ ਸਾਹਿਬ ਦੀ ਸੋਚ ਹੈ। ਗੱਲ ਇੱਥੇ ਸੋਚ ਦੀ, ਗੱਲ ਇੱਥੇ ਹੈਗੀ 12 ਮੰਗਾਂ ਦੀ। ਜਨ ਅੰਦੋਲਨ ਬਣਿਆ ਨਾ, ਟੀਵੀਆਂ ਤੇ ਲੋਕ ਕੁਝ ਵੀ ਕਹੀ ਜਾਣ, ਅੱਜ ਤੁਸੀਂ ਤਾਂ ਗਰਾਊਂਡ ਲੈਵਲ ਤੇ ਦੇਖਦੇ ਹੋ ਨਾ ਸਾਰਾ ਕੁਝ, ਪਰ ਮੈਂ ਸਮਝਦਾ ਵੀ ਜਿਹੜੀਆਂ ਮੰਗਾਂ ਤੇ ਸਮੇਂ-ਸਮੇਂ ਤੇ ਅਲੱਗ-ਅਲੱਗ ਸਰਕਾਰਾਂ ਰਹੀਆਂ, ਸਮੇਂ-ਸਮੇਂ ਤੇ ਸਰਕਾਰਾਂ ਨੇ ਵਾਅਦੇ ਕੀਤੇ, ਸਾਡੇ ਕੋਲ ਕੱਲਾ-ਕੱਲਾ ਪ੍ਰੂਫ ਪਿਆ, ਅਸੀਂ ਤਾਂ ਲੌਜਿਕ ਤੋਂ ਬਿਨਾਂ ਗੱਲੇ ਨਹੀਂ ਕਰਦੇ। ਸੀਐਮ ਮਾਨ ਨੇ ਆਪਣੇ, ਸੌਰੀ, ਜਦੋਂ ਸੀਐਮ ਹੁੰਦੇ ਸੀ ਆਪਣੇ ਮੋਦੀ ਜੀ ਗੁਜਰਾਤ ਦੇ, ਉਦੋਂ ਇਹ ਡਾਕਟਰ ਮਨਮੋਹਨ ਸਿੰਘ ਦੁਨੀਆ ਤੇ ਨਹੀਂ ਰਹੇ ਔਰ ਦੁੱਖ ਦੀ ਗੱਲ ਹੈਗੀ ਆ, ਪਰ ਇਹ ਗੱਲ ਵੀ ਵਿੱਚ ਜ਼ਰੂਰ ਆਉਂਦੀ ਆ ਵੀ ਡਾਕਟਰ ਸਿੰਘ ਮਨਮੋਹਨ ਸਿੰਘ, ਇੱਕ ਤਾਂ ਇੱਥੇ ਗੱਲ ਆ ਵੀ ਜਦੋਂ ਕੋਈ ਬੰਦਾ ਦੁਨੀਆ ਤੋਂ ਕੂਚ ਕਰ ਜਾਂਦਾ, ਦੁੱਖ ਦੀ ਗੱਲ ਹੈਗੀ ਆ। ਅਸੀਂ ਜਿੱਥੇ ਸ਼ਰਧਾ ਭੇਟ ਕਰਦੇ ਆ ਤਾਂ ਸਾਨੂੰ ਮਾਣ ਵੀ ਸੀ ਜਦੋਂ ਉਹ ਪੀਐਮ ਬਣੇ ਸੀ, ਕਿਉਂਕਿ ਸਰਦਾਰ ਪੱਗ ਬੰਨੀ ਹੋਈ, ਇਹ ਮਾਣ ਵੀ ਸੀ। ਪਰ ਦੁੱਖ ਇਹ ਹੈਗਾ ਵੀ ਉਹਨਾਂ ਨੇ ਵੀ 95 ਤੋਂ ਲੈ ਕੇ ਕਿਸਾਨਾਂ ਖਾਤਰ ਬਹੁਤਾ ਕੁਛ ਇਹੋ ਜਿਹਾ ਨਹੀਂ ਕੀਤਾ ਹੈਗਾ। ਆ ਸਵਾਮੀਨਾਥਨ ਰਿਪੋਰਟ ਜਿਹੜੀ C2+ ਦੀ ਅਸੀਂ ਗੱਲ ਕਰਦੇ ਆ, ਉਹਨਾਂ ਜਦੋਂ ਪ੍ਰਧਾਨ ਮੰਤਰੀ ਸੀ ਉਹ 14 ਤੱਕ ਉਹਨਾਂ ਨੇ ਵੀ ਦੱਬ ਕੇ ਰੱਖੀ, ਉਹਨਾਂ ਨੇ ਵੀ ਕਿਸਾਨਾਂ ਦੇ ਬਹੁਤੇ ਫਾਇਦੇ ਵਾਲੀ ਗੱਲ ਨਹੀਂ ਕੀਤੀ।
ਉਹ ਪੈਂਡਿੰਗ ਪਈ ਰਹੀ।
ਸੋ ਇਹ ਚੀਜ਼ਾਂ ਨੂੰ ਦੇਖ ਕੇ ਉਦੋਂ ਇਹਨਾਂ ਨੇ ਮਨਮੋਹਨ ਸਿੰਘ ਨੂੰ ਚਿੱਠੀ ਲਿਖੀ ਸੀ ਵੀ ਐਮਐਸਪੀ ਅਤੀ ਜ਼ਰੂਰੀ, ਸਵਾਮੀਨਾਥਨ C2+ 50 ਨਾਲ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਨੇ।
ਬੜੀ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਬੰਦਾ ਸੱਤਾ ਤੋਂ ਬਾਹਰ ਹੁੰਦਾ ਉਦੋਂ ਬਹੁਤ ਸਾਰੀਆਂ ਚੀਜ਼ਾਂ, ਬੜੇ ਮਸਲੇ ਯਾਦ ਆਉਂਦੇ ਨੇ, ਪਰ ਜਦੋਂ ਸੱਤਾ ਤੋਂ ਬਾਹਰ ਹੋ ਜਾਂਦਾ ਤਾਂ ਸ਼ਾਇਦ ਉਹ ਮਸਲੇ ਭੁੱਲ ਜਾਂਦੇ ਨੇ। ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਥੋੜ੍ਹਾ ਜਿਹਾ ਜ਼ਿਕਰ ਕੀਤਾ, ਉਹ ਵੀ ਕਹਿੰਦੇ ਸੀਗੇ ਕਿ ਇੱਧਰੋਂ ਤਜਾਰਤ ਖੁੱਲ੍ਹਣੀ ਚਾਹੀਦੀ ਹੈ ਬਾਰਡਰ ਵਾਲੇ ਪਾਸਿਓਂ, ਹੁਸੈਨੀ ਵਾਲਾ ਬਾਰਡਰ ਖੁੱਲ੍ਹਣਾ ਚਾਹੀਦਾ, ਅਟਾਰੀ ਬਾਰਡਰ ਖੁੱਲ੍ਹਣਾ ਚਾਹੀਦਾ। ਪਰ ਜਦੋਂ ਸੱਤਾ 'ਚ ਆ ਗਏ ਤਾਂ ਉਸ ਤੋਂ ਬਾਅਦ ਕਹਿੰਦੇ ਕਿ ਇਹ ਤਾਂ ਪਾਕਿਸਤਾਨ ਉਹੀ ਹੈ ਜਿਹੜਾ ਸਾਡੇ ਮੁੰਡੇ ਮਾਰ ਰਿਹਾ ਹੈਗਾ। ਤਾਂ ਬਿਜ਼ਨਸ ਦੀ ਗੱਲ ਉਹੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਕਰਦੇ ਹੁੰਦੇ ਸੀ। ਲੱਗਦਾ ਕਿ ਜਵਾਬਦੇਹੀ ਤੈਅ ਕਰਨੀ ਪਊਗੀ, ਇਹਨਾਂ ਮੋਰਚਿਆਂ ਦੇ ਵਿੱਚੋਂ ਹੀ ਇਹ ਆਵਾਜ਼ ਉੱਠੂਗੀ ਉਹ ਵਾਲੀ?
ਇਹ ਬਿਲਕੁਲ ਮੋਰਚਿਆਂ ਚੋਂ ਆਵਾਜ਼ ਉੱਠਦੀ ਹੈ। ਸਾਡੇ ਲੋਕਾਂ ਨੇ, ਜਿਹੜੇ ਅਸੀਂ ਪਿੰਡਾਂ ਦੇ ਲੋਕ ਭੋਲੇ ਭਾਲੇ ਆ, ਕਿਸਾਨ ਆ, ਮਜ਼ਦੂਰ ਆ, ਜਿਹੜੇ ਸਾਤੋਂ ਵੋਟਾਂ ਬਟੋਰ ਕੇ ਫਿਰ ਰਾਜ ਭਾਗ ਦੇ ਵਿੱਚ ਚਲੇ ਜਾਂਦੇ ਆ, ਉਦੋਂ ਫਿਰ ਲੁੱਟਦੇ ਕੁੱਟਦੇ ਆ। ਇਹ ਕੋਈ ਨਵੀਂ ਕਹਾਣੀ ਨਹੀਂ ਵੀ ਭਗਵੰਤ ਮਾਨ ਨੇ ਬਦਲੇ ਆ। ਇਹ ਸਮੇਂ-ਸਮੇਂ ਤੇ ਜਿਹੜੀ ਸਰਕਾਰ ਵੀ ਆਈ ਆ, ਜਿਹੜਾ ਰਾਜ ਭਾਗ ਤੇ ਬਹਿ ਗਿਆ ਰਾਜਾ, ਉਹਨਾਂ ਨੇ ਆਹੀ ਕੁਛ ਕੀਤਾ ਹੈਗਾ। ਸਾਨੂੰ ਅਵੇਅਰ ਹੋਣ ਦੀ ਲੋੜ ਆ, ਸਾਡੇ ਕਿਸਾਨਾਂ ਨੂੰ ਅਵੇਅਰ ਹੋਣ ਦੀ ਲੋੜ ਆ, ਮਜ਼ਦੂਰਾਂ ਨੂੰ ਅਵੇਅਰ ਹੋਣ ਦੀ ਲੋੜ ਆ। ਇਹ ਲੋਕ ਲਾਲਚ ਦੇ ਕੇ ਵੋਟਾਂ ਤਾਂ ਲੈ ਲੈਂਦੇ ਆ, ਕੱਲਾ ਭਗਵੰਤ ਮਾਨ ਨਹੀਂ ਬਦਲਿਆ। ਔਰ ਮੈਂ ਕਹਿੰਦਾ ਵੀ ਐਮਐਸਪੀ ਦੀ ਗੱਲ ਕੀਤੀ ਆ, ਉਹ ਭੈਣ ਵਿਧਾਇਕ ਆ ਸਾਡੀ ਉੱਥੋਂ ਖਰੜ ਤੋਂ, ਉਹ 5 ਮਿੰਟ 'ਚ ਉਹਨੂੰ ਐ ਸੀਗਾ ਵੀ ਇੱਕ ਟੌਫੀ ਆ ਚੱਕ ਕੇ ਐ ਫੜਾਤੀ, ਐਮਐਸਪੀ ਦੇਣੀ।
ਚੁਟਕੀ ਮਾਰ ਕੇ।
ਫੇਰ ਬਾਅਦ 'ਚ ਜਦੋਂ ਰਾਜ ਭਾਗ ਆ ਗਏ, ਉਹ ਤੋਂ ਬਾਅਦ ਉਹ ਕਹਿੰਦੇ ਨਹੀਂ ਇਹ ਸੈਂਟਰ ਦਾ ਮੈਟਰ ਹੈਗਾ, ਸਾਡਾ ਮੈਟਰ ਹੀ ਨਹੀਂ ਤਾਂ ਇਹ ਮਤਲਬ ਕਹਿ ਹੋ ਗਿਆ। ਸੋ ਇਹਨਾਂ ਦੀ ਗਲਤੀ ਗਲਤੀ ਆ, ਸੋ ਅਵੇਅਰ ਸਾਨੂੰ ਹੋਣਾ ਪਊਗਾ ਜਦੋਂ ਪਿੰਡਾਂ 'ਚ ਆਉਂਦੇ ਆ।
ਪੰਗੂ ਸਾਹਿਬ, ਇੱਕ ਇਹ ਉਹੀ ਗੱਲ ਉਧਰਲੇ ਪਾਸੇ ਆਵਾਂ, ਕਿਉਂਕਿ ਇੱਕ ਪਾਸੇ ਚਲੋ ਅੰਦੋਲਨ ਚੱਲ ਰਿਹਾ, ਤੁਸੀਂ ਵੀ ਜ਼ਿਕਰ ਕੀਤਾ, ਜੇ ਸ਼ਹੀਦੀਆਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਅਗਲਾ ਬੰਦਾ ਵੀ ਤਿਆਰ ਬੈਠਾ ਮਰਜੀਵੜੇ ਬਣ ਕੇ ਸ਼ਹੀਦੀ ਦੇਣ ਦੇ ਲਈ। ਇਹ ਇੱਕ ਪਾਸਾ ਹੈਗਾ, ਪਰ ਅੰਦੋਲਨ ਜਦੋਂ ਆਪਾਂ ਲੜਦੇ ਹਾਂ ਉਹਦੇ ਵਿੱਚ ਸਾਨੂੰ A B C plan ਲੈ ਕੇ ਚੱਲਣਾ ਪੈਂਦਾ ਹੈਗਾ। ਇਹ ਪਲਾਨ ਤੁਹਾਡਾ ਬਾਦਸਤੂਰ ਚੱਲ ਰਿਹਾ ਹੈਗਾ। ਤੁਸੀਂ ਇਹ ਕਹਿ ਰਹੇ ਹੋ ਕਿ ਇੱਕ ਬੰਦਾ ਸ਼ਹੀਦ ਹੁੰਦਾ ਤਾਂ ਅਗਲਾ ਬੰਦਾ ਸ਼ਹੀਦੀ ਪਾਉਣ ਦੇ ਲਈ ਫਿਰ ਬੈਠੂਗਾ ਮਰਨ ਵਰਤ ਤੇ। B ਜਾਂ C plan, ਯਾਨੀ ਕਿ ਇਸ ਤੋਂ ਇਲਾਵਾ ਕੋਈ ਹੋਰ ਪਲਾਨ ਹੈਗੇ ਨੇ ਕਿ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਹੁਣ ਅਵੇਅਰ ਕਰ ਲਿਆ ਜਾਵੇ, ਨਾਲ ਜੋੜਿਆ ਜਾਵੇ, ਜਾਂ ਹੋਰ ਤਰੀਕੇ ਨਾਲ, ਜਾਂ ਉਹ ਹੋਰ ਪਲਾਨਾਂ ਤੇ ਚੱਲ ਰਹੀ ਹੈ ਚਰਚਾ ਇਸ ਵੇਲੇ ਕਿ ਨਹੀਂ?
ਦੇਖੋ, ਅਲੱਗ-ਅਲੱਗ ਸਮੇਂ-ਸਮੇਂ ਤੇ ਜਿਵੇਂ ਮੋਰਚੇ ਚੱਲਦੇ ਨੇ, ਉਤਰਾਅ ਚੜ੍ਹਾਅ ਆਉਂਦੀਆਂ, ਉਹਦੀਆਂ ਮੋਰਚੇ ਦੀਆਂ ਪ੍ਰਸਥਿਤੀਆਂ ਬਦਲਦੀਆਂ ਹੈਗੀਆਂ। ਅੱਜ ਸਭ ਤੋਂ ਵੱਡੀ ਗੱਲ ਤਾਂ ਮੈਂ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਭੇਟ ਕਰਦੇ ਅਸੀਂ ਮੋਰਚੇ ਵੱਲੋਂ, ਕਿਉਂਕਿ ਇਤਿਹਾਸ ਆ, ਜੇ ਪੁਰਾਣਾ ਇਤਿਹਾਸ ਦੇਖੀਏ ਬਹੁਤ ਕੁਝ ਹੈਗਾ। ਮੈਂ ਇੱਕ ਭੋਗ ਤੇ ਗਿਆ ਸੀ, ਮੇਰੇ ਦੋਸਤ ਮਿੱਤਰਾਂ ਨੇ ਇੱਥੇ ਲਾਗ ਦੇ ਪਿੰਡਾਂ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀ ਤੇ ਭੋਗ ਤੇ ਗਿਆ ਸੀ। ਉਹ ਕਹਿੰਦੇ ਮੌਸਮ ਨੇ ਐਂ ਕਰਤਾ। ਮੈਂ ਕਿਹਾ ਨਾ, ਮੌਸਮ ਨੇ ਕੁਝ ਨਹੀਂ ਕਰਿਆ, ਤੁਸੀਂ ਅੱਜ ਦੇ ਦਿਨ ਤਾਂ ਦਰਖਤ ਵੀ ਰੋਂਦੇ ਨੇ, ਜਾਨਵਰ ਵੀ ਰੋਂਦੇ ਨੇ। ਤੁਸੀਂ ਇਤਿਹਾਸ ਨੂੰ ਤਾਂ ਪੜ੍ਹੋ, ਤੁਸੀਂ ਕਿਹਦੇ ਖਾਤਰ ਅੱਜ ਕਰਾਇਆ। ਅਸੀਂ ਸਮੇਂ ਨੂੰ ਅਸੀਂ ਕਹਿੰਦੇ ਮੀਂਹ ਪਿਆ ਨਾ, ਔਰ ਕੋਈ ਇਤਿਹਾਸ 'ਚ ਪੁਰਾਣਾ ਦੇਖ ਲਓ, ਚਾਹੇ ਚਾਰ ਛਿੱਟੇ ਵੀ ਪਏ ਆ ਨਾ, ਉਹ ਫਿਰ ਰੱਬ ਵੀ ਰੋਂਦਾ ਨਾ। ਸੋ ਮੇਰੇ ਕਹਿਣ ਤੋਂ ਭਾਵ ਇਹ ਚੀਜ਼ਾਂ ਸਾਨੂੰ ਇਤਿਹਾਸ 'ਚੋਂ ਮਿਲਦੀਆਂ। ਰੌਲਾ ਕਿਹੜੀ ਗੱਲ ਦਾ ਹੈਗਾ ਜੀ? ਸਰਕਾਰਾਂ ਸਮੇਂ-ਸਮੇਂ ਤੇ ਸਰਕਾਰਾਂ ਜਦੋਂ ਵਜ਼ਾਰਤ ਦੇ ਸਾਨੂੰ ਟੀਵੀਆਂ ਤੇ ਕੀ ਕਹਿੰਦੇ ਨੇ ਵੀ ਯਾਰ ਸਾਨੂੰ ਕਿਸਾਨਾਂ ਨੇ ਗਲੇ ਲਾਇਆ। ਜਿਹੜਾ ਜੁਮਲਾ ਭਗਵੰਤ ਮਾਨ ਨਾਲ ਆਪਣੇ ਇਹਨਾਂ ਨੇ ਛੱਡਿਆ ਸੀ ਵੀ ਅਸੀਂ ਫਸਲਾਂ ਤੇ MSP ਦੇਵਾਂਗੇ 23 ਫਸਲਾਂ ਤੇ, ਔਰ ਉਹੋ ਜਿਹੀ ਜੁਮਲਾ ਹੁਣ ਹਰਿਆਣੇ ਨੇ ਛੱਡਤਾ, ਉਹਨਾਂ ਨੇ ਤਾਂ ਨੋਟੀਫਿਕੇਸ਼ਨ ਵੀ ਜਾਰੀ ਕਰਤਾ। ਮੈਂ ਸਮਝਦਾ ਵੀ ਉਹ ਸਟੇਟ ਕੋਲ ਇੰਨੇ ਅਧਿਕਾਰ ਹੈਗੇ ਆ, ਸਟੇਟ ਕੋਲ ਇੰਨਾ ਪੈਸਾ ਹੈਗਾ ਵੀ ਉਹਨੂੰ MSP ਦੇ ਸਕਦੀ ਆ 23 ਜਾਂ 24 ਫਸਲਾਂ ਤੇ, ਤੇ ਸਟੇਟ ਕੋਲ ਇਹੋ ਜਿਹਾ ਅਧਿਕਾਰ ਹੈਗਾ। ਹੁਣ ਗੱਲ ਤਾਂ ਹੈਗੀ ਆ ਸੈਂਟਰ ਸਰਕਾਰ ਵੱਲੋਂ ਸਟੇਟ ਸਰਕਾਰ ਦੀਆਂ ਏਜੰਸੀਆਂ ਵੀ ਖਰੀਦਦੀਆਂ ਤੀਆਂ, ਸੈਂਟਰ ਸਰਕਾਰ ਦੀ ਜਿਵੇਂ FCI, NEFT, CCI, ਬਹੁਤ ਇਹੋ ਜਿਹੀਆਂ ਹੈਗੀਆਂ। ਪ੍ਰੋਕਿਉਰਮੈਂਟ ਇੰਨਾ ਕੁਝ ਹੈਗਾ, ਫੰਡ ਸਟੇਟ ਕੋਲ ਵੀ ਉਹ ਹਰ ਇੱਕ ਫਸਲ ਤੇ 23 ਫਸਲਾਂ ਤੇ ਪ੍ਰੋਕਿਉਰਮੈਂਟ ਦੇ ਦੂ।
ਮੈਂ ਇਸੇ ਕਰਕੇ ਕਹਿ ਰਿਹਾ ਕਿ B ਜਾਂ C plan ਦਾ ਜ਼ਿਕਰ ਮੈਂ ਤੁਹਾਡੇ ਤੋਂ ਤਾਂ ਹੀ ਕਰ ਰਿਹਾ ਕਿਉਂਕਿ ਇੱਕ ਪਾਸੇ ਤਾਂ ਲੜਾਈ ਚੱਲ ਰਹੀ ਹੈ, ਜਿੱਦਾਂ ਸੈਂਟਰ ਨੇ ਫਸਲ ਨਹੀਂ ਖਰੀਦੀ ਇਸ ਵਾਰ ਜਦੋਂ ਏਜੰਸੀਆਂ ਦੇ ਥਰੂ ਖਰੀਦੀ ਜਾਣੀ ਸੀ, ਇਹ ਕਹਿ ਦਿੱਤਾ ਗਿਆ ਕਿ ਪਰਾਲੀ ਦੀ ਲਿਫਟਿੰਗ ਨਹੀਂ ਹੋਈ, ਕਿਸਾਨ ਕਿਸ ਤਰੀਕੇ ਨਾਲ ਮੰਡੀਆਂ ਦੇ ਵਿੱਚ ਰੁਲਿਆ ਸਾਨੂੰ ਸਾਫ਼ ਨਜ਼ਰ ਆਇਆ। B ਜਾਂ C plan ਦਾ ਮੇਰਾ ਜ਼ਿਕਰ ਇਹ ਹੈਗਾ ਕਿ ਕੀ ਪੰਜਾਬ ਦੀ ਸਰਕਾਰ ਤੇ ਪ੍ਰੈਸ਼ਰ ਬਣਾਇਆ ਜਾ ਸਕਦਾ ਤੁਹਾਡੇ ਹਿਸਾਬ ਨਾਲ ਕਿ ਉਹਨਾਂ ਨੂੰ ਕਿਹਾ ਜਾਵੇ ਵੀ ਆਪਣੀ ਅੰਤਰਰਾਸ਼ਟਰੀ ਤਜਾਰਤ ਖੋਲ੍ਹਣ ਦੇ ਲਈ ਸੈਂਟਰ ਸਰਕਾਰ ਤੱਕ ਪਹੁੰਚ ਕੀਤੀ ਜਾਵੇ, ਜੇ ਤੁਸੀਂ ਫਸਲ ਨਹੀਂ ਚੱਕ ਰਹੇ ਅਸੀਂ ਕਾਰਗੋਆਂ ਦੇ ਜ਼ਰੀਏ ਪਹੁੰਚਾ ਸਕੀਏ, ਕਿਉਂਕਿ ਪਾਕਿਸਤਾਨ ਵਾਲਾ ਤਾਂ ਉਹ ਹਮੇਸ਼ਾ ਵੇਰਵਾ ਦੇ ਦਿੰਦੇ ਵੀ ਉੱਧਰਲੇ ਪਾਸੇ ਨੂੰ ਖੋਲ੍ਹ ਨਹੀਂ ਸਕਦੇ, ਲੜਾਈ ਲੱਗੀ ਹੋਈ ਹੈ ਸਾਡੀ ਉਹਨਾਂ ਨਾਲ ਲੜਾਈ ਹੈ, ਅਸੀਂ ਉੱਧਰਲੇ ਪਾਸੇ ਤਜਾਰਤ ਨਹੀਂ ਖੋਲ੍ਹ ਸਕਦੇ ਬਾਈ ਰੋਡ। ਕੀ ਕਾਰਗੋਆਂ ਦੇ ਜ਼ਰੀਏ ਕਿਸਾਨਾਂ ਦੀ ਫਸਲ ਹੋਰ ਥਾਵਾਂ ਤੱਕ ਪਹੁੰਚ ਸਕਦੀ ਹੈ ਕਿ ਨਹੀਂ ਪਹੁੰਚ ਸਕਦੀ?
ਦੇਖੋ, ਮੈਂ ਤਾਂ ਇੱਥੇ ਤੱਕ ਕਹੂੰਗਾ ਵੀ ਜੇ ਪਾਕਿਸਤਾਨ ਵਾਲੇ ਬਾਰਡਰ ਖੁੱਲ੍ਹਦੇ ਨੇ, ਮੈਂ ਇੱਥੇ ਦਾਅਵੇ ਨਾਲ ਕਹਿ ਸਕਦਾ ਵੀ ਜਿਹੜੀ ਪੰਜਾਬ ਦੀ ਸਾਡੀ ਸਬਜ਼ੀ ਆ, ਉਹ ਸ਼ਾਮ ਨੂੰ ਸਾਊਦੀ ਅਰਬ, ਅਰਬ ਕੰਟਰੀਆਂ 'ਚ ਉਹ ਉਹਨਾਂ ਦੇ ਚੁੱਲ੍ਹੇ ਤੇ, ਉਹਨਾਂ ਦੇ ਗੈਸ ਤੇ ਹੋਊਗੀ।
ਅਰਬ ਕੰਟਰੀਆਂ ਉੱਥੇ ਫਸਲ ਹੀ ਨਹੀਂ ਹੁੰਦੀ। ਬਿਲਕੁਲ
ਪਰ ਰੌਲਾ ਕੀ ਆ, ਜਦੋਂ ਬੰਦਾ ਬਾਜ਼ਾਰ ਤੋਂ ਬਾਹਰ ਹੁੰਦਾ ਇਹ ਗੱਲਾਂ ਕਹਿੰਦਾ, ਜਦੋਂ ਉਹਦੇ ਕੋਲ ਪਾਵਰ ਆ ਜਾਂਦੀ ਆ ਫਿਰ ਪਾਕਿਸਤਾਨ ਤੋਂ ਸਾਨੂੰ ਕੋਈ ਫਰਕ ਨਹੀਂ।
ਭੁੱਲ ਜਾਂਦਾ।
ਇਹ ਤਾਂ ਸਟੇਟਾਂ ਦਾ ਮੈਟਰ ਆ ਜਾਂ ਸਰਕਾਰਾਂ ਦਾ ਮੈਟਰ ਹੈਗਾ, ਸਾਨੂੰ ਪਾਕਿਸਤਾਨ ਨਾਲ ਕੋਈ ਪ੍ਰੋਬਲਮ ਥੋੜ੍ਹਾ ਆ, ਬਾਰਡਰ ਨਾਲ ਕੋਈ ਮਤਲਬ।
ਮੈਂ ਇੱਕ ਜ਼ਿਕਰ ਕਰ ਰਿਹਾ ਸੀਗਾ, ਕਾਰਗੋਆਂ ਦੇ ਜ਼ਰੀਏ ਤਾਂ ਹੋ ਸਕਦਾ ਜੇ ਤੁਸੀਂ
ਸੋਚ ਬਿਲਕੁਲ ਬਹੁਤ ਤਰੀਕੇ ਨਾਲ ਕਾਰਗੋ ਦੇ ਜ਼ਰੀਏ ਹੋ ਸਕਦਾ, ਪਰ ਕਾਰਪੋਰੇਟ ਘਰਾਣੇ ਜਿਹੜੇ ਹੁਣ ਭਾਰਤ ਮਾਲਾ ਬਣਦਾ, ਰੋਡ ਬਣਦਾ ਜਮਨਾ ਲਿੰਕ ਨਾਲ, ਉਹ ਕਹਿਣ ਤੋਂ ਭਾਵ ਉਹ ਸਾਡੇ ਲਈ ਥੋੜ੍ਹਾ ਬਣਦਾ ਯਾਰ, ਸਾਡੀ ਤਾਂ ਜ਼ਮੀਨ ਚਲੇ ਗਈ, ਉਹਦਾ ਦਿਮਾਗ ਬਹੁਤ ਵੱਡਾ ਹੈਗਾ, ਸਾਨੂੰ ਤਾਂ ਤੇ ਚੜ੍ਹਨ ਨਹੀਂ ਦੇਣਾ,
ਬਿਲਕੁਲ। ਮੈਂ ਇਹੀ BC
BC ਜਿਹੜਾ ਪਲਾਨ ਮੈਂ ਇਹ ਕਹਿ ਰਿਹਾ।
ਉਹ ਸਰਕਾਰਾਂ ਦਾ ਹੈਗਾ। ਸਾਡੀ ਜਿਹੜੀ ਪਲਾਨ ਆ ਉਹ ਲੜਾਈ ਵਾਲੀ ਸਾਹਮਣੇ ਆ, ਸਾਰਾ ਕੁਝ ਖੁੱਲੀ ਕਿਤਾਬ ਆ, ਲੌਜਿਕ ਤੇ ਗੱਲ ਕਰਦੇ ਆ। ਜੋ ਸਰਕਾਰਾਂ ਨੇ ਮੰਗੀਆਂ ਉਹੀ ਮੰਗਾਂ ਮੰਨ ਰਹੇ ਆ, ਮੰਨੀਆਂ ਹੋਈਆਂ ਮੰਗਾਂ ਮੰਨ ਰਹੇ ਆ। ਪਰ ਪੰਜਾਬ ਸਰਕਾਰ ਨੇ ਉਹ ਪ੍ਰੈਸ਼ਰ ਤਾਂ ਨਹੀਂ ਪਾਉਣਾ, ਪਰ ਪੰਜਾਬ ਸਰਕਾਰ ਆਹ ਪ੍ਰੈਸ਼ਰ ਤਾਂ ਬਣਾ ਸਕਦੀ ਆ ਯਾਰ। ਜਦੋਂ ਤਾਂ ਕੇਜਰੀਵਾਲ ਜੀ ਦੇ ਕੰਡਾ ਲੱਗ ਜਾਂਦਾ, ਉਦੋਂ ਤਾਂ 92 ਦੇ 92 ਫਿਰ ਜਰਾਬਾਂ ਵੀ ਨਹੀਂ ਪਾਉਂਦੇ, ਨੰਗੇ ਪੈਰੀ ਦਿੱਲੀ ਭੱਜ ਲੈਂਦੇ ਆ।
ਦਿੱਲੀ ਜਾਂਦੇ ਆ।
ਹੁਣ ਡੱਲੇਵਾਲ ਸਾਹਿਬ ਨੂੰ 32 ਦਿਨ ਹੋ ਗਏ, ਕਿਉਂ ਨਹੀਂ ਆਪਣੀ ਜ਼ਿੰਮੇਵਾਰੀ ਨਿਭਾਈ? ਅਸੀਂ ਇੱਥੋਂ ਆਉਣ ਤੋਂ ਰੋਕ ਨਹੀਂ ਸਕਦੇ, ਨਾ ਅਸੀਂ ਕਿਸੇ ਨੂੰ ਰੋਕੀਏ, ਪਰ ਜਿਹੜੀ ਇੱਥੇ ਜ਼ਿੰਮੇਵਾਰੀ ਨਿਭਾਉਂਦੇ ਆ, ਜੇ ਉੱਥੇ ਹਾਜ਼ਰੀ ਲਵਾਈ ਜੰਤਰ ਮੰਤਰ ਤੇ ਬਹਿ ਜਾਣਾ, ਇਹ PM Modi ਦੇ ਘਰ ਮੂਹਰੇ ਬਹਿ ਜਾਣਾ। ਸੋ ਬਹੁਤ ਵੱਡੀ ਗੱਲ ਹੁੰਦੀ ਆ, ਸਟੇਟ ਵੱਡੀ ਹੈਗਾ, ਵੱਡੀ ਧਿਰ ਹੈਗੀ ਆ, ਸਟੇਟ ਦਾ ਮੁੱਖ ਮੰਤਰੀ ਬਾਹਰ ਪ੍ਰੋਟੈਸਟ ਕਰਦਾ ਹੋਵੇ, ਕਿਤੇ ਨਾ ਕਿਤੇ ਵਰਲਡ 'ਚ ਗੱਲਾਂ ਹੁੰਦੀਆਂ। ਸੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਅਸੀਂ, ਆਪਣੀ ਜ਼ਿੰਮੇਵਾਰੀ ਤੇ ਡਿਊਟੀ ਤੇ ਰਹੇ।
ਮੁੱਖ ਮੰਤਰੀ ਸਾਹਿਬ ਤਾਂ ਆਸਟ੍ਰੇਲੀਆ ਪਹੁੰਚੇ ਹੋਏ ਆ, ਇਹ ਜ਼ਿਕਰ ਆ ਰਿਹਾ।
ਦੇਖੋ, ਸਾਡੇ ਵੱਲੋਂ ਆਸਟ੍ਰੇਲੀਆ ਜਾਣ, ਕਿਤੇ ਵੀ ਜਾਣ, ਉਹਨਾਂ ਦਾ ਫੰਡਾ ਹੈਗਾ। ਪਰ ਹੁਣ ਗਏ ਨੇ, ਪਰ ਮੈਂ ਤਾਂ ਕਹਿੰਦਾ 29ਵੇਂ ਦਿਨ ਸਮਾਧੀ ਤੋਂ ਬਾਹਰ ਆਏ ਨੇ। ਸੋ ਇਸ ਚੀਜ਼ਾਂ ਨੂੰ ਇਹ ਤਾਂ ਮਤਲਬ ਜਦੋਂ ਕੋਈ ਆਗੂ ਜਿਹਨੇ 40-50 ਸਾਲ ਸੇਵਾ ਕੀਤੀ ਹੋਵੇ ਕਿਸਾਨੀ ਦੀ, ਉਹ ਬੰਦਾ ਜਦੋਂ ਮਰਨ ਵਰਤ ਤੇ ਬਹਿ ਗਿਆ, ਮੈਂ ਕਹਿੰਦਾ 10 ਦਿਨ ਬਾਅਦ ਵੀ ਜਾਗ ਜਾਣਾ ਚਾਹੀਦਾ ਤਾਂ। ਹੁਣ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਲੋਕਾਂ ਨੂੰ ਦਿਖਾ ਤਾਂ ਦੇਣ, ਚਾਹੇ ਝੂਠੇ ਮੂੰਹ ਤੇ ਕਹਿੰਦੇ ਵੀ ਜੇ ਰੋਣਾ ਨਹੀਂ ਆਉਂਦਾ ਤਾਂ ਰੋਣ ਵਰਗਾ ਮੂੰਹ ਤਾਂ ਕਰ ਲਈਏ। ਸੋ ਹਾਲਾਤ ਸਰਕਾਰਾਂ ਇੱਕ ਹੀ ਆ, ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਦੀ ਜਿਹੜੀ ਬੜੀ ਗੂੜ੍ਹੀ ਦੋਸਤੀ ਹੈਗੀ ਆ, ਮੈਂ ਦਾਅਵੇ ਨਾਲ ਕਹਿ ਸਕਦਾ ਇਹ ਕਈ ਮੀਟਿੰਗ ਸੀਐਮ ਭਗਵੰਤ ਮਾਨ ਨਾਲ ਅਸੀਂ ਜਥੇਬੰਦੀ ਤੌਰ ਤੇ ਕੀਤੀ ਆ। ਉਹਨਾਂ ਨੇ ਇਹ ਵੀ ਕਿਹਾ ਤਾਂ ਵੀ ਅਮਿਤ ਸ਼ਾਹ ਨਾਲ ਮੈਂ ਗੱਲ ਕਰੂੰਗਾ, ਅਮਿਤ ਸ਼ਾਹ ਜੀ ਨਾਲ ਮੇਰੀ ਬੜੀ ਚੰਗੀ ਦੋਸਤੀ ਆ, ਪਰ ਦੋਸਤੀ ਨਿਭਾਉਣ ਦਾ ਟਾਈਮ 10 ਮਹੀਨੇ ਹੋ ਗਏ, 11 ਹੋ ਗਏ, ਪਤਾ ਨਹੀਂ ਕਦੋਂ ਆਊਗਾ। ਕਿਤੇ ਨਾ ਕਿਤੇ ਜਿਹੜੀ ਸਰਕਾਰ ਚੱਲਦੀ ਆ ਉਹ ਬੜੇ ਅੰਡਰ ਪ੍ਰੈਸ਼ਰ 'ਚ ਸੈਂਟਰ ਦੇ ਚੱਲਦੀ ਆ, ਹੋ ਸਕਦਾ ਅਮਿਤ ਸ਼ਾਹ ਦੇ ਕਹਿਣੇ ਤੇ ਤਾਂ ਹੀ ਸੀਐਮ ਨੇ ਚੁੱਪ ਧਾਰੀ ਹੋਈ ਆ।
ਬਹੁਤ ਸ਼ੁਕਰੀਆ। ਤਾਂ ਇਹ ਸਨ ਭੰਗੂ ਸਾਹਿਬ, ਜਿਨ੍ਹਾਂ ਨੇ ਤਮਾਮ ਮਸਲੇ ਤੇ ਬੜੇ ਬੇਬਾਕ ਢੰਗ ਨਾਲ ਸਾਰਾ ਮਸਲਾ ਸਮਝਾਇਆ ਹੈਗਾ, ਅੰਦੋਲਨ ਕਿਉਂ ਚੱਲ ਰਿਹਾ ਹੈਗਾ ਤੇ ਸਰਕਾਰਾਂ ਦੀ ਇਸ ਪ੍ਰਤੀ ਕੀ ਇਸ ਵਕਤ ਰੂਪਰੇਖਾ ਹੈਗੀ ਆ। ਬੜੇ ਬੇਬਾਕ ਢੰਗ ਨਾਲ ਇਹਨਾਂ ਨੇ ਟਿੱਪਣੀਆਂ ਕੀਤੀਆਂ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰਨੀਆਂ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।